ਗੁੱਜਰ ਬਾਈ ਬਗੈਰ ਮੋਟਰ ਦਾ ਹੋ ਗਿਆ ਬਹੁਤ ਬੁਰਾ ਹਾਲ। ਗੁੱਜਰ ਬਾਈ ਆ ਜਾ ਹੁਣ, ਜੇ ਤੂੰ ਮੇਰੀ ਵੀਡੀਓ ਦੇਖਦਾ, ਮੈਂ ਤੈਨੂੰ ਬਹੁਤ ਮਿਸ ਕਰ ਰਿਹਾ ਯਾਰ। ਮੈਂ ਸੋਚਦਾ ਜਦੋਂ ਵੀ ਮੈਂ ਮੋਟਰ ਪਰ ਆਵਾਂ, ਇੱਥੇ ਕੋਈ ਨਾ ਕੋਈ ਬੰਦਾ ਹੋਵੇ। ਖਾਲੀ ਖਾਲੀ ਜੀ ਮੋਟਰ ਮੈਨੂੰ ਚੰਗੀ ਨਹੀਂ ਲੱਗਦੀ ਹੈਗੀ। ਸਾਰਾ ਦੇਖ ਤੁਹਾਨੂੰ ਦਿਖਾਉਂਦਾ ਅੱਜ ਮੈਂ। ਹਾਂਜੀ, ਨਾਲੇ ਇੱਕ ਹੋਰ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਤੁਸੀਂ ਗੁੱਜਰ ਬਾਈ ਨੂੰ ਮਿਸ ਕਰ ਰਹੇ ਆ। ਮੈਂ ਫੋਨ ਕਰਤਾ, ਉਹਨੇ ਕੱਲ੍ਹ ਆਉਣਾ ਸੀ, ਹੁਣ ਦੁਬਾਰੇ ਫੇਰ ਫੋਨ ਕਰਿਆ ਮੈਂ। ਮੈਂ ਯਾਰ ਛੱਡ ਜਾਓ ਜਾਂ ਉਹਨੂੰ ਬੱਸ ਚੜ੍ਹਾ ਦਿਓ। ਦੇਖਦੇ ਸ਼ਾਇਦ ਹੁਣ ਕਿਹਾ ਉਹਨਾਂ ਨੂੰ, ਮੈਂ ਕਿਹਾ ਬੱਸ ਚੜ੍ਹਾ ਦਿਓ, ਮੈਂ ਗਾਹਾਂ ਖੜ੍ਹਾ, ਲੈ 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 ਲੈਣਾ ਉਹਨੂੰ ਮੈਂ। ਅਤੇ ਆਹ ਦੇਖੋ ਬਾਈ, ਭਿੰਡੀ ਹੁਣ ਐਡੀ ਐਡੀ ਹੋ ਗਈ, ਠੀਕ ਹੈ ਜੀ, ਕਿੱਡੀ ਕਿੱਡੀ ਭਿੰਡੀ ਹੋ ਗਈ। ਉਹਨੇ ਕੱਦੀ ਹੁਣ ਤੋੜ ਕੇ ਨਾ ਇੱਕ ਲਿਫਾਫੇ 'ਚ ਪਾ ਕੇ ਰੱਖ ਦਿੰਦਾ ਤਾ ਅਤੇ ਫਿਰ ਮੈਂ ਲੈ ਜਾਂਦਾ ਤਾ। ਸਵੇਰੇ ਫਿਰ ਇਹਨਾਂ ਪੱਕੜ ਹੋ ਜਾਣਾ, ਉਹਨੂੰ ਅੱਜ ਆਉਣਾ ਪੈਣਾ ਮੋਟਰ ਪਰ ਕਿਸੇ ਵੀ ਹਾਲਤ ਵਿੱਚ। ਜਿੰਨਾ ਫਿਰ ਉਹ ਹੁਣ ਕਿਤੇ ਬੋਤਲਾਂ ਬੋਤਲਾਂ ਗੇਰਤੀਆਂ, ਜਿਹੜਾ ਗੰਦ ਮੰਦ ਹੁੰਦਾ ਸਾਰਾ ਸਫਾਈ ਕਰ ਦਿੰਦਾ ਉਹ। ਜੇ ਉਹ ਹੁੰਦਾ ਹੁਣ ਨੂੰ ਮੇਰੀ ਇੱਥੇ ਪਾਲਕ, ਧਨੀਆ, ਮੇਥੀ ਬੀਜ ਹੋ ਜਾਣੀ ਤੀ ਯਾਰ। ਇੱਕ ਨਾ ਪਰਿਵਾਰ ਜਿਹਾ ਬਣ ਜਾਂਦਾ, ਠੀਕ ਹੈ ਨਾ। ਜਿੱਦਾਂ ਹੁਣ ਮੈਨੂੰ ਮੋਟਰ ਪਰ ਇੱਕ ਪਰਿਵਾਰ ਜਿਹਾ ਹੀ ਸਾਡਾ, ਜਿੱਦਾਂ ਗੁੱਜਰ ਬਾਈ ਨਾਲ ਆ ਕੇ ਸਵੇਰੇ ਸਵੇਰੇ ਆ ਕੇ ਗੱਲਾਂ ਕਰਨੀਆਂ। ਪਹਿਲਾਂ ਤਾਂ ਆਉਂਦੀ ਸਾਰ ਮੈਂ ਮੈਨੂੰ ਗੁੱਸਾ ਆਉਣਾ ਬਹੁਤ, ਠੀਕ ਆ, ਗੁੱਜਰ ਬਾਈ ਹਾਂ ਉਹ ਗੁੱਸਾ ਉਦੋਂ ਕਰਦਾ ਜਦ ਉਹਨੂੰ ਮੈਂ ਨਾ ਕੋਈ ਕੰਮ ਨੂੰ ਕਹਿਣਾ, ਗੁੱਜਰ ਬਾਈ ਅੱਜ ਆਹ ਕਰਦੀ, ਗੁੱਜਰ ਬਾਈ ਅੱਜ ਉਹ ਕਰਦੀ, ਗੁੱਜਰ ਬਾਈ ਅੱਜ ਐਂ ਕਰਦੀ। ਉਹਨੇ ਮੇਰੇ ਵੱਲੋਂ ਐਂ ਘੂਰ ਘੂਰ ਕੇ ਦੇਖੀ ਜਾਣਾ। ਉਹ ਮੈਨੂੰ ਪਤਾ, ਤੈਨੂੰ ਪਹਿਲਾਂ ਹੀ ਪਤਾ ਮੈਂ ਕਰ ਦੇਣਾ ਆਪੇ, ਤੇ ਜਲ ਜਾਂਦਾ ਉਹ। ਪਰ ਉਹ ਉਹ ਇੰਨਾ ਇੰਨਾ ਕੁ ਸਿਆਣਾ ਹੈਗਾ ਵੀ ਮੇਰੇ ਕਹਿਣ ਤੋਂ ਪਹਿਲਾਂ ਹੀ ਉਹ ਚੀਜ਼ਾਂ ਕਰ ਦਿੰਦਾ, ਠੀਕ ਹੈ ਜੀ, ਜਿਹੜੀਆਂ ਚੀਜ਼ਾਂ ਮੈਂ ਸੋਚਦਾ ਹੁੰਦਾ। ਮੈਨੂੰ ਲੱਗਦਾ ਚੋਰੀ ਹੋ ਗਈ ਬਾਈ ਮੋਟਰ ਪਰ, ਕੋਈ ਛੱਲੀਆਂ ਤੋੜ ਲੇਗਾ ਮੈਨੂੰ ਲੱਗਦਾ ਇੱਥੇ ਤੇ ਯਾਰ। ਇੱਕ ਦੋ ਕੁ ਹੈਗੀਆਂ ਇੱਥੇ ਛੱਲੀਆਂ, ਕੋਈ ਹੱਥ ਜਿਹਾ ਸਾਫ਼ ਜਿਹਾ ਕਰ ਗਿਆ ਮੈਨੂੰ ਲੱਗਦਾ। ਇਹੀ ਫਰਕ ਹੈ ਹੁਣ ਕੋਈ ਵਿੱਚ ਨੂੰ ਇੱਥੇ ਵੜਿਆ ਹੁਣ ਦੇਖ ਕੇ ਛੱਲੀਆਂ ਇੱਕ ਦੋ ਇੱਥੇ ਮੈਨੂੰ ਲੱਗਦਾ ਤਾਜ਼ੀਆਂ ਟੁੱਟੀਆਂ ਹੋਈਆਂ ਇੱਥੇ ਆ। ਨਹੀਂ ਮੈਨੂੰ ਭਾਈ ਆਹ ਇਹ ਗਲਹਿਰੀਆਂ ਨੇ ਖਾਧੇ ਆ ਤੋੜ ਕੇ ਆਹ। ਠੀਕ ਹੈ, ਠੀਕ ਹੈ, ਠੀਕ ਹੈ ਭਾਈ, ਕਿਸੇ ਦੇ ਜਾਨਵਰ ਦੇ ਮੂੰਹ 'ਚ ਹੋ ਗਿਆ ਇੱਕ। ਪਰ ਹੁਣ ਕਿਆ ਪਤਾ ਜਿਹੜੀਆਂ ਉਹ ਕਾਂਟੋਆਂ ਹੁੰਦੀਆਂ, ਗਲਹਿਰੀਆਂ ਕਹਿ ਦਿੰਦੇ ਆ, ਉਹਨਾਂ ਨੇ ਖਾਧੀਆਂ ਹੋਣੀਆਂ ਮੈਨੂੰ ਖਿਆਲ ਮੇਰੇ ਖਿਆਲ ਦੇ ਵਿੱਚ। ਚਲੋ ਵਧੀਆ ਚੀਜ਼ ਹੈ ਭਾਈ, ਮੈਨੂੰ ਕੋਈ ਦੁੱਖ ਨਹੀਂ ਹੈ ਭਾਈ, ਤੁਹਾ ਤੁਸੀਂ ਤੁਹਾਡਾ ਵੀ ਹਿੱਸਾ ਇਹਦੇ ਵਿੱਚ, ਖਾ ਲਓ, ਕੋਈ ਗੱਲ ਨਹੀਂ। ਕੀ ਕਰਾਂ ਯਾਰ, ਭਿੰਡੀ ਦੇਖਦਾ ਸੀ ਭਾਈ, ਮੇਰੇ ਤੇ ਭਿੰਡੀ ਦੇਖੀ ਨਹੀਂ ਜਾ ਰਹੀ ਹੈਗੀ ਇਹ। ਆਹ ਦੇਖੋ ਹੁਣ ਕਈ ਕਈਆਂ ਨੇ ਕਹਿਣਾ ਵੀ ਤੂੰ ਆਪ ਤੋੜ ਲੈ, ਨਾ, ਇਹ ਗੁੱਜਰ ਬਾਈ ਦਾ ਕੰਮ ਹੈ, ਮੋਟਰ ਗੁੱਜਰ ਬਾਈ ਦੀ। ਉਹਦੇ ਹੱਥ 'ਚ ਟੁੱਟੀ ਭਿੰਡੀ ਮੈਨੂੰ ਬੜੀ ਸਵਾਦ ਲੱਗਦੀ ਹੈ, ਤੋੜਨ ਮੈਂ ਵੀ ਤੋੜ ਲਵਾਂ, ਪਰ ਨਹੀਂ, ਆ ਜਾਣ ਦਿਓ ਗੁੱਜਰ ਬਾਈ ਨੂੰ ਅੱਜ। ਉਹਨਾਂ ਇੱਥੇ ਕੰਧ ਪਰ ਨੰਬਰ ਲਿਖਿਆ ਹੋਇਆ ਆਪਣੇ ਜਿੱਥੇ ਗਿਆ ਰਿਸ਼ਤੇਦਾਰਾਂ ਦੇ, ਇਹ ਮੇਰੇ 'ਤੇ ਹੀ ਫੋਨ ਕਰਾਂ, ਮੈਂ ਗੱਲ ਕਰਨੀ ਹੈ, ਮੇਰੀ ਗੱਲ ਕਰਾ ਦੇ ਉਹਨਾਂ ਨਾਲ, ਤੇ ਕੰਧ ਪਰ ਨੰਬਰ ਲਿਖਿਆ ਹੋਇਆ। ਹਾਲੇ ਉਹਨੂੰ ਪਰਸੋਂ ਮੈਂ ਕਹਿੰਦਾ ਹੀ ਸੀ, ਮੈਂ ਕਿਹਾ ਇੱਕ ਮੇਰੇ ਕੋਲ ਫੋਨ ਪਿਆ, ਉਹ ਮੈਂ ਤੈਨੂੰ ਦੇ ਦੇਣਾ, ਤੇ ਆਪਣਾ ਉਹਨੂੰ ਦੱਬ ਰੱਖੇ ਕਰੀ ਫਿਰ ਕਰਦਾ ਅੱਜ ਹੀਲਾ ਉਹਦਾ ਕੋਈ ਨਾ ਕੋਈ।
ਫਿਰ ਫੋਨ ਪਰ ਮੈਂ ਫੋਨ ਦੇ ਤਾਂ ਮੈਂ ਕਹਿੰਦਾ ਕਦੋਂ ਫੋਨ ਲੈ ਕੇ ਨਾ ਬੈਠਾ ਰਹੇ ਕਰੇ ਯਾਰ, ਉਹ ਕੰਮ ਨਾ ਕਰੇ। ਮੈਂ ਕਹਿੰਦਾ ਇੰਨਾ ਕੁ ਡਾਟਾ ਪਾ ਦੇ ਕਰਾਂ ਵੀ ਜਿੰਨਾ ਕੁ ਫਿਰ ਘੰਟਾ ਕੁ ਚੱਲ ਕੇ ਡਾਟਾ ਖਤਮ ਹੋ ਜਾਏ ਕਰੇ ਉਹਦੇ ਕੋਲ। ਇਹ ਦੇਖਦੇ ਹਾਂ, ਬਣਾਉਂਦੇ ਪਲਾਨ ਇਹਦਾ ਵੀ, ਗੁੱਜਰ ਬਾਈ ਦਾ ਵੀ ਕਰੀਏ ਹੀਲਾ ਯਾਰ ਅੱਜ। ਕੁਝ ਦਿਨ ਪਹਿਲਾਂ ਆਪਾਂ ਨੇ ਇੱਥੇ ਮੋਟਰ ਮੀਟ ਬਣਾਇਆ ਤਾ, ਹੁਣ ਕੱਦੀ ਉਹਨੇ ਇੱਟ ਉੱਟ ਜਿਹੀ ਚੱਕ ਕੇ ਆਹ ਸਾਰਾ ਇੱਥੇ ਸਾਫ਼ ਕਰ ਦੇਣਾ ਤਾ, ਜੋ ਵੀ ਆ ਫੱਟਾ ਪਿਆ ਬਾਹਰ, ਜੋ ਚੀਜ਼ਾਂ ਇੱਥੇ। ਸਵੇਰੇ ਉੱਠਦੀ ਸਾਰ ਪਹਿਲਾਂ ਤਾਂ ਨਾ ਉਹਨੇ ਗੁੱਜਰ ਬਾਈ ਨੇ ਝਾੜੂ ਲਾਉਣਾ ਚਾਰੇ ਪਾਸੇ ਉੱਠਦੀ ਸਾਰੇ। ਮੈਂ ਮੇਰੀ ਵੀ ਰੂਟੀਨ ਹੁਣ ਤਿੰਨ ਜਿੱਦਣ ਦਾ ਗਿਆ ਉਹ ਰੂਟੀਨ ਮੇਰੀ ਵੀ ਖਤਮ ਹੋਈ ਹੋਈ ਆ। ਮੈਂ ਵੀ ਘਰ ਤੋਂ ਛੇ ਸਾਢੇ ਛੇ ਚੱਲ ਪੈਂਦਾ, ਪਰ ਹੁਣ ਮੋਟਰ ਮੈਂ ਸਾਢੇ ਅੱਠ ਆਇਆ। ਹੁਣ ਮੈਨੂੰ ਘਰਾਂ ਮਿਸਤਰੀ ਆ ਜਾਣ, ਉਹਨਾਂ ਨਾਲ ਸਲਾਹ ਬਾਤ ਕਰਨੀ ਵਿੱਚ ਕਿੰਨੇ ਮਿਸਤਰੀ ਆਉਣਗੇ, ਕਿੰਨੇ ਦਿਹਾੜੀ ਆਉਣਗੇ। ਕੱਲ੍ਹ ਤਾਂ ਮਿਸਤਰੀ ਛੁੱਟੀ ਕਰ ਲਈ ਕਰ ਲਈ। ਤੁਸੀਂ ਦੇਖੋ ਜੀ ਬਲੌਗ ਜਾਨ ਉਹਦੇ ਪਰ ਪਾਉਂਗਾ mahal vlogs ਬਾਈ, ਬਲੌਗ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਜਿਹੜਾ ਕੱਲ੍ਹ ਦਾ ਬਲੌਗ ਬਣਿਆ, ਵਿੱਚ ਇੰਨੀ ਮਿਕਸਿੰਗ ਹੋਈ ਹੋਈ ਆ। ਟੂਰਨਾਮੈਂਟ ਅਸੀਂ ਖੇਲੇ, ਪੂਰਾ ਚਿੱਲ ਹੋਇਆ। ਫਿਰ ਮੋਟਰ 'ਤੇ ਬੈਠ ਕੇ ਅਸੀਂ ਇੱਥੇ ਕੀਤੀ ਪਾਰਟੀ। ਹੁਣ ਜਿੰਨੀ ਪਾਰਟੀ ਤੁਹਾਨੂੰ ਪਤਾ ਹੀ ਜਦ ਸਾਰੇ ਇਕੱਠੇ ਬੈਠਦੇ ਮਾੜਾ ਮੋਟਾ ਅੰਦਰ ਪਲਾਸਟਿਕ ਇਕੱਠੀ ਹੋ ਜਾਂਦੀ ਹੈ। ਉਹ ਕੱਦਾਂ ਉਹਨੂੰ ਹੁਣ ਨੂੰ ਸਵੇਰ ਉੱਠ ਕੇ ਨਾ ਸਾਫ਼ ਸਫਾਈ ਕਰ ਦੇਣੀ ਤੀ ਅੰਦਰ ਤੇ ਸਾਰੀ ਸਫਾਈ ਹੋ ਜਾਂਦੀ ਚਾਰੇ ਪਾਸੇ ਤੇ ਫਿਰ ਤੇ ਚੰਗੀ ਲੱਗਦੀ ਹੈ। ਬਾਕੀ ਵੀਰੇ ਤੁਹਾਡਾ ਬਹੁਤ ਪਿਆਰ ਸਤਿਕਾਰ ਮਿਲ ਰਿਹਾ ਸਾਰਿਆਂ ਦਾ, ਤੁਸੀਂ ਬੜਾ ਸਾਥ ਦੇ ਰਹੇ ਆ, ਟੈਲੀਫੋਨ ਵੀ ਆਉਂਦੇ ਆ, ਠੀਕ ਹੈ, ਕੱਲੀ ਕੱਲੀ ਚੀਜ਼ ਦੇ ਨੂੰ ਗੱਲ ਰੱਖੀ ਜਾਂਦੀ ਆ, ਸਾਰਾ ਕੁਝ ਦੱਸਦੇ ਆ। ਤੇ ਆਪਣੇ ਇੱਧਰ ਤੇ ਹੁਣ ਲੱਗਣਾ ਹਲੇ ਮੈਂ ਸਾਲ ਦਾ ਇਹ ਸੋਚਿਆ ਹੋਇਆ ਤਾ ਵੀ ਇੱਕ ਸਾਲ ਬਾਅਦ ਵੀ ਮੋਟਰ 'ਤੇ ਲੱਖ ਰੁਪਇਆ ਲਾਇਆ ਕਰਨਾ। ਹੁਣ ਮੈਂ ਘਰਾਂ ਲਾਉਣਾ, ਹੁਣ ਜਿਹੜਾ ਚਵੱਚਾ ਦਾ ਨਾ ਇਹ ਸਾਈਡ ਕਰਾਉਣਾ ਹੈ ਇਹਦਾ, ਜਿਹੜਾ ਉਹ ਪਰਲੇ ਖੂੰਜੇ ਲੈ ਜਾਣਾ ਜਿੱਥੇ ਕੂਲਰ ਆ ਉਹਦੇ ਖੂੰਜੇ 'ਚ ਲੈ ਜਾਣਾ, ਉੱਥੇ ਬਣਾਉਣਾ ਇਹ ਵੀ ਇੱਥੇ ਚੱਕ ਦੇਣਾ ਵੀ ਜੇ ਆਪਣੀ ਮੇਰੀ ਗੱਡੀ ਆਵੇ ਤਾਂ ਇੱਧਰ ਸਾਈਡ ਹੋ ਜਾਵੇ, ਇੱਥੇ ਇੱਥੇ ਖੜ੍ਹ ਜਾਵੇ, ਇੱਥੇ ਆਪਾਂ ਬੈਕ ਕਰਕੇ ਐਂ ਪਿੱਛੇ ਉੱਧਰ ਮੋੜ ਲਈ ਜਾਈਏ। ਹੁਣ ਥੋੜ੍ਹੀ ਜਿਹੀ ਦਿੱਕਤ ਆਉਂਦੀ ਇੱਥੇ ਗੱਡੀ ਮੋੜਨ 'ਚ ਨਾ, ਵੀ ਗੱਡੀ ਇੱਥੇ ਕਈ ਵਾਰ ਕੋਈ ਇੱਧਰ ਟਰੈਕਟਰ ਲੈ ਕੇ ਆ ਜਾਂਦਾ, ਫਿਰ ਉਹ ਅੱਗੇ ਪਿੱਛੇ ਕਰਨੀ ਪੈਂਦੀ ਹੈ। ਤੇ ਇੱਥੇ ਵੀ ਹੋਰ ਪਾਰਕ ਬਣ ਜੂਗੀ ਆਪਣੀ ਮੂਹਰੇ, ਪਾਰਕ ਪਾਰਕ ਖੁੱਲ੍ਹ ਜੂਗੀ ਇਹ। ਆ ਮੈਂ ਤਾਂ ਗੱਡੇ 'ਤੇ ਇੱਥੇ ਉਹ ਫਿਰ ਨਾ ਇਹਦੇ ਇਹਦੇ ਉੱਪਰ ਨੂੰ ਚੜ੍ਹਾਈ ਜਾਂਦੇ ਆ। ਆਹ ਦੇਖੋ ਹੁਣ ਵੀ ਇੱਥੇ ਨੂੰ ਰਸਤਾ ਬਣਾ ਲਿਆ, ਆਹ ਰਸਤਾ ਬਣ ਗਿਆ ਇੱਥੇ ਨੂੰ। ਆਹ ਉਹ ਵੀ ਉਹ ਖੁੰਝੇ ਤਾਂ ਦੱਬਿਆ ਉੱਧਰ ਤਾਂ ਖੜ੍ਹੇ ਕਰੇ ਤੇ ਮੈਂ ਉਹ ਖੁੰਝੇ ਖਰਾਬ ਕਰ ਦਿੰਦੇ ਤੇ ਫਿਰ ਐਂ ਕਰਦੇ ਤੇ ਮੈਂ ਕਿਹਾ ਯਾਰ ਚੱਲ। ਵੈਸੇ ਰਾਤ ਨੂੰ ਹੁਣ ਆਪਾਂ ਇੱਥੇ ਦਿਲਸ਼ਾਨ ਪੈਂਦਾ ਰਾਖੀ, ਹੁਣ ਉਹ ਰੱਖਦਾ ਮੋਟਰ ਦੀ, ਰਾਤ ਨੂੰ ਇੱਥੇ ਆ ਜਾਂਦਾ ਫਿਰ ਉਹ। ਦਿਨ ਵਿੱਚ ਉਹ ਸਾਹਮਣੇ ਬੰਦੇ ਨੂੰ ਕਿਹਾ ਹੋਇਆ, ਮੈਂ ਕਿਹਾ ਗੌ ਨੌਕਾ ਰੱਖੇ ਕਰੀ, ਜੋ ਕੋਈ ਬੰਦਾ ਉੱਪਰ ਆਉਂਦਾ ਮੈਨੂੰ ਜਦੇ ਫੋਨ ਮਾਰਦੀ। ਇੱਥੇ ਉਹ ਸਾਹਮਣੇ ਬੰਦਾ ਬੈਠਾ ਇੱਕ, ਉਹ ਉੱਥੇ ਉਹਦੀ ਮੈਂ ਕੋਈ ਵੀ ਓਪਰਾ ਬੰਦਾ ਆਉਂਦਾ ਮੈਨੂੰ ਜਦੇ ਫੋਨ ਮਾਰਨਾ। ਇੱਕ ਦਿਨ ਆਏ ਤੇ ਮੋਟਰਸਾਈਕਲ ਪਰ ਆਇਆ, ਉਹਨੇ ਜਦੇ ਫੋਨ ਮਾਰਤਾ, ਮੈਂ ਦੇਖੀ ਨਾ ਕੌਣ ਹੈ, ਕਹਿੰਦਾ ਮੁੜ ਗਏ ਜਦੇ ਆਏ ਹੈ ਸੀ, ਕਹਿੰਦਾ ਮੋਟਰ ਪਰ ਨੂੰ ਬੰਦੇ ਤੇ ਜਦੇ ਫਿਰ ਮੁੜ ਗਏ।
ਬਾਕੀ ਬਾਈ ਸੀਪੀ ਉਹਨਾਂ ਨੇ ਵੱਟ ਕੱਢਤੇ ਮੋਟਰ ਦੇ, ਉਹ ਸਾਹਮਣੇ ਉਹਦੀ ਛੰਗਾਈ ਕਰੀ ਆ ਸਾਰੀ। ਆਹ ਦੇਖੋ, ਹੁਣ ਕਹਿੰਦਾ ਸੀ ਬਾਈ, ਕਹਿੰਦਾ ਸੀ ਬਾਈ ਤੈਨੂੰ ਹੋਰ ਤੈਨੂੰ ਫੁੱਲ ਫਲ ਲੈ ਕੇ ਆਉਂਗਾ। ਕਿ ਹੁਣ ਉਹ ਮਾਲੀ ਦਾ ਕੰਮ ਕਰਦਾ ਉਹ, ਉਹਨੂੰ ਪਤਾ ਚੀਜ਼ ਦਾ ਦਾਅ ਪੇਚ ਦਾ। ਤੇ ਹੁਣ ਮੈਨੂੰ ਇੱਥੇ ਨਾ ਬੂਟੇ ਮੇਰੇ ਸੈੱਟ ਕਰ ਗਿਆ ਤਾ ਉਹ, ਜਿੱਦਾਂ ਕਹਿੰਦਾ ਵੀ ਆਹ ਬੇਲ ਇਹਦੀ ਕਟਿੰਗ ਕਰ ਗਿਆ, ਠੀਕ ਹੈ, ਇਹ ਬੇਲ ਇਹਦੇ 'ਚ ਲਾ ਗਿਆ ਕਹਿੰਦਾ, ਇਹਦੇ ਕਹਿੰਦਾ ਚੱਲ ਪੈਣੀ ਆਪਣੀ। ਅਤੇ ਹੋਰ ਤੈਨੂੰ ਕਹਿੰਦਾ ਬੂਟੇ ਲਿਆ ਕੇ ਦਊਂਗਾ ਘੈਂਟ ਘੈਂਟ ਜੇ। ਮੈਂ ਕਿਹਾ ਐਨ ਬਣਾਊਗਾ ਲੁੱਕ। ਮੈਂ ਕਿਹਾ ਠੀਕ ਹੈ। ਸਾਡੇ ਇੱਥੇ ਕੁਟੀਆ ਕੁਟੀਆ ਫਿਰ ਮੈਂ ਇਹਨੇ ਭਾਈ ਫੁੱਲ ਬੂਟੇ ਬਹੁਤ ਲਾਏ ਉੱਥੇ ਕੁਟੀਆ ਪਰ। ਮੈਂ ਕਿਹਾ ਇੰਨੇ ਕੌਣ ਲੈ? ਫਿਰ ਕਹਿੰਦਾ ਬਾਈ ਮੈਂ ਲੈ ਕੇ ਆਇਆ ਤਾ ਉੱਥੇ। ਮੈਂ ਕਿਹਾ ਅੱਛਾ। ਮੈਂ ਕਿਹਾ ਭਾਈ ਮੈਨੂੰ ਵੀ ਦੇ ਫਿਰ ਥੋੜ੍ਹੇ ਬਹੁਤੇ ਜਿਹੇ ਬੂਟੇ ਜੇ। ਇੱਕ ਨਾ ਛਿਪਕਲੀ ਬੇਲ ਹੈ ਬਹੁਤ ਸੋਹਣੀ, ਉਹ ਕੰਧ ਪਰ ਐਂ ਚੜ੍ਹਦੀ ਹੈ ਵਿੱਚ ਫਸ ਫਸ ਕੇ, ਕੰਡੇ 'ਚ ਪਾ ਪਾ ਕੇ ਨਾ ਵਿੱਚੋਂ ਚੜ੍ਹੀ ਆ। ਮੈਂ ਕਿਹਾ ਇੱਥੇ ਯਾਰ ਪਿੱਛੇ ਚੜ੍ਹਾ ਇਹਦੇ, ਇਹ ਪਿਛਲੇ ਪਾਸੇ ਵਧੀਆ ਲੱਗੂ ਇੱਥੇ, ਹਰੇ ਹਰੀ ਜਿਹਾ ਕੰਧ ਪਰ ਚੜ੍ਹੀ ਹੋਈ ਨਾ ਪਿੱਛੇ ਤੇ, ਉਹਨੂੰ ਬਹੁਤ ਵਧੀਆ ਲੱਗੀ। ਕਹਿੰਦਾ ਕੋਈ ਨਾ ਬਾਈ ਉਹ ਵੀ ਲੈ ਕੇ ਆਉਂਗਾ ਮੈਂ। ਹੁਣ ਪਾਣੀ ਲੱਗਦਾ ਹਲੇ। ਅੱਜ ਜਦੋਂ ਮੈਂ ਸੁਬਾਹ ਉੱਠਿਆ ਉਸ ਟਾਈਮ ਬੱਦਲ ਤਾ, ਦੋ ਤਿੰਨ ਘੰਟੇ ਜਿਹਾ ਸਾਫ਼ ਹੋ ਗਿਆ ਮੌਸਮ। ਅੱਜ ਵੀ ਲੱਗਦਾ ਪੂਰੀ ਧੁੱਪਾਂ ਲੱਗੂਗੀ ਕਿ ਹੁਣ ਧੁੱਪਾਂ ਚਾਹੀਦੀ ਆ। ਉਹ ਕਿਉਂ? ਕਿਉਂਕਿ ਹੁਣ ਜੀਰੀਆਂ ਪੱਕਣੀਆਂ, ਇਹ ਹੁਣ ਇਹਨੇ ਥੋੜ੍ਹੀ ਜਿਹੀ ਪੱਛੋਂ ਵੀ ਚੱਲੂਗੀ, ਪੱਛੋਂ ਨਾਲ ਫਿਰ ਜਿਹੜੀਆਂ ਜੀਰੀਆਂ ਦਾਣਾ ਪੱਕਣਾ। ਚਲੋ ਇਹ ਕੰਮ ਤਾਂ ਹੁਣ ਚੱਲਦੇ ਰਹਿਣੇ। ਦੇਖੋ ਹੁਣ ਮਿਸਤਰੀ ਆ ਚੁੱਕੇ ਆ ਘਰਾਂ ਤੇ ਮੈਂ ਲਾਵਾਂ ਲੋਕ ਤੇ ਨਿਕਲੀਏ। ਬਾਕੀ ਵੀਰੇ ਤੁਸੀਂ ਮੈਂ ਦੋ ਕੱਲ੍ਹ ਮੈਂ ਤੇ ਇੱਕੇ ਬਲੌਗ ਪਿਆ ਇਹਦੇ ਪਰ। ਅੱਜ ਕੋਸ਼ਿਸ਼ ਕਰਾਂ ਸ਼ਾਮ ਨੂੰ ਮੈਂ ਕੋਠੀ ਪਰ ਤੋਂ ਆਪਣੇ ਮਕਾਨ ਪਰ ਤੋਂ ਕੋਠੀ ਕਿਹਾ ਹੋ ਜਾਂਦਾ, ਕਹਿੰਦੇ ਸਾਨੂੰ ਬਾਈ ਬਰਗਰ ਲੱਗਦਾ ਤੂੰ ਕੋਠੀ ਕੋਠੀ ਕਰੀ ਜਾਂਦਾ। ਫਿਰ ਹੁਣ ਕੋਠੀ ਓ ਪਾਉਣੀ ਵੀਰੇ, ਕੋਠੀ ਬਣਾ ਰਹੇ ਹਾਂ, ਧਿਆਨ ਕੱਢਾਂ ਹਾਲੇ, ਬਟ ਹਾਲੇ ਹੌਲੀ ਹੌਲੀ ਕੰਮ ਚੱਲ ਰਿਹਾ। ਅਤੇ ਇੱਕ ਦੋ ਰੀਲਾਂ ਪਾਈਆਂ ਦੀ ਮੈਂ ਵੀਰੇ, ਬਹੁਤ ਵਾਇਰਲ ਹੋਈਆਂ ਮੇਰੀਆਂ। ਇੱਕ ਤਾਂ ਵੀਡੀਓ ਰੀਅਲ ਮੇਰੀ ਮਿਲੀਅਨ ਮਿਲੀਅਨ ਪਲੱਸ ਹੋਣੇ ਵਾਲੀ ਆ ਆਪਣੇ ਮਕਾਨ ਦੇ, ਇੰਨਾ ਤੁਸੀਂ ਉਹਨੂੰ ਪਿਆਰ ਤੇ ਸਤਿਕਾਰ ਦਿੱਤਾ। ਇੱਕ ਕੱਲ੍ਹ ਬਣਾਈ ਸੀ ਮੈਂ, ਉਹਨੂੰ ਵੀ ਚੱਲੀ ਥੋੜ੍ਹੀ ਥੋੜ੍ਹੀ ਚੱਲੀ ਆ ਰਹੀ ਹੈ। ਕਦੇ ਕਦੇ ਜਦੋਂ ਨਾ ਮੈਂ ਰੰਗ ਵਿੱਚ ਹੁੰਦਾ, ਆਪਣੇ ਤੌ ਵਿੱਚ ਹੁੰਦਾ, ਕਹਿੰਦੇ ਜਿਹਨੂੰ ਬੰਤ ਬਾਈ ਕਹਿੰਦਾ, ਜਦੋਂ ਮੈਂ ਤੌ 'ਚ ਹੁੰਦਾ ਫਿਰ ਮੈਂ ਕੋਈ ਰੀਲ ਠੋਕਦਾ ਹੁੰਦਾ। ਮੈਂ ਹੁਣ ਅੱਜ ਰੀਲ ਪਰ ਵਰਕ ਕਰੀਏ। ਇਹ ਤੇ ਵੀ ਕਟਿੰਗ ਕਰ ਗਿਆ ਮੁੰਡਾ ਹੈ ਜਾਮਣ ਦੀ ਵੀ, ਵੈਰੀ ਗੁੱਡ। ਡੰਡੇ 'ਚ ਕੱਟ ਤੇ ਉਹਨੇ ਇੱਥੇ ਆ ਕੱਟ ਕੇ ਇੱਥੇ ਕਟਿੰਗ ਕਰ ਗਿਆ, ਆਹ ਦੇਖੋ ਕਟਿੰਗ ਕਰ ਗਿਆ। ਇਹ ਨਾ ਜਦੋਂ ਹੋਰ ਹੋਣਾ ਇਹਨੇ ਸਾਲ ਕੁ ਤੱਕ ਇਹਦੀ ਲੁੱਕ ਐਸੀ ਬਣਨੀ ਨਾ, ਮੈਂ ਤੁਹਾਨੂੰ ਦੱਸਦਾ। ਇਹਨੇ ਇੱਥੇ ਤੇ ਨਿਕਲ ਕੇ ਨਾ ਉੱਪਰ ਚਲੀ ਜਾਣਾ, ਜਿਹੜੀ ਇਹਦੀ ਛਾਂ ਆ ਨਾ ਉਹ ਜਿਹੜਾ ਆਪਣਾ ਅੰਦਰ ਉੱਪਰਲਾ ਵਿਹੜਾ ਆ ਉਹਨੂੰ ਕਰੂਗੀ ਕਵਰ। ਫਿਰ ਉੱਥੇ ਬੈਠਣ ਦਾ ਇਹਦੇ ਇਹਦੀ ਛਾਵਾਂ 'ਚ ਇੱਕ ਅਲੱਗ ਮਜ਼ਾ ਆਊਗਾ। ਫਿਰ ਉੱਪਰ ਨਿਕਲ ਜਾਣੀ ਹੈ। ਇਹਦੀ ਵੀ ਇੱਕ ਸਟੋਰੀ ਹੈ ਜਾਮਣ ਦੀ ਵੀ, ਜੇ ਤੁਹਾਨੂੰ ਦੱਸਾਂ ਮੈਂ। ਬਹੁਤ ਇਹਦੇ ਪਰ ਹੱਲੇ ਆਏ ਪੱਟਣ ਵਾਸਤੇ ਵੀ ਪੱਟ ਦਵਾਂ ਪੱਟ ਦਵਾਂ, ਛੱਡ ਦੇ, ਚੱਕ ਦੇ ਚੱਕ ਦੇ, ਪਰ ਨਹੀਂ, ਇਹ ਫੇਰ ਨਿਕਲੀ ਥੱਲੇ ਤੇ। ਪੱਟਤੀ ਦੀ ਵੈਸੇ ਇੱਕ ਇੱਕ ਰਹਿ ਗਿਆ ਡੱਕਾ ਜਿਹਾ, ਮੈਂ ਚੱਲ ਹੁਣ ਰਹਿਣ ਦੇ, ਹੋਈ ਜਾਣ ਦੇ ਇਹਨੂੰ। ਹੁਣ ਆਪਸ ਇਹਨਾਂ ਦੋਨਾਂ ਦੀ ਨਾ ਆਪਸ 'ਚ ਲੜਾਈ ਹੋ ਰਹੀ ਹੈ। ਮੈਂ ਕਹਿੰਦਾ ਥੋੜ੍ਹਾ ਜਿਹਾ ਆਹ ਦਬ ਦਬ ਜਾਵੇ ਨਾ ਆਹ। ਉਹ ਕਹਿੰਦਾ ਹੁਣ ਮੈਂ ਤੇਰੇ ਤੇ ਅੱਗੇ ਨਿਕਲਣਾ, ਜਾਮਣ ਕਹਿੰਦੀ ਮੈਂ ਤੇਰੇ ਤੇ ਅੱਗੇ ਨਿਕਲਣਾ। ਇੱਦਾਂ ਕੁਛ ਹੋ ਰਿਹਾ ਇਹਨਾਂ ਦੇ ਆਪਸ ਦੇ ਵਿੱਚ। ਵੈਸੇ ਯਾਰ ਮੈਂ ਕਈ ਵਾਰ ਇਹ ਸੋਚਦਾ ਵੀ ਹੁਣ ਜਿਹੜਾ ਆਹ ਆਪਣਾ ਬੂਟਾ ਲੁੱਕ ਤਾਂ ਬਹੁਤ ਵਧੀਆ ਬਣਾ ਬਣਾ ਬਣ ਗਈ ਇਹਦੀ, ਪਰ ਇਹ ਥੋੜ੍ਹਾ ਮੈਨੂੰ ਇੱਥੋਂ ਨੂੰ ਔੜ ਜਿਹਾ ਲੱਗ ਰਿਹਾ ਹੈ। ਜਾਂ ਤਾਂ ਉਹਨੂੰ ਮਾਰ ਕੇ ਉਹਨੂੰ ਚੁਕਾ ਕੇ ਇੱਥੇ ਥੱਲੇ ਤੇ ਅਗਲੇ ਸਾਲ ਦੇਖਾਂਗੇ ਵੀ ਇਹਦੇ ਨਾਲ ਟੋਆ ਪੱਟ ਕੇ ਨਾ, ਫਿਰ ਇਹਨੂੰ ਪੱਟ ਕੇ ਕਿਤੇ ਹੋਰ ਪਾਸੇ ਕਰਦੇ ਇਹਨੂੰ ਇੱਥੇ, ਕਿਉਂਕਿ ਨਾ ਆਹ ਵੀ ਹੈਗਾ, ਆਹ ਵੀ ਹੈ, ਤਿੰਨੇ ਬੂਟੇ ਇਕੱਠੇ ਆ ਇਹ, ਆਹ ਤੇ ਆਹ, ਇਹ ਕਿਤੇ ਇੱਧਰ ਉੱਧਰ ਸਾਈਡ ਸੂਡ ਕਰਦੇ ਆ। ਬਾਕੀ ਬਾਈ ਸੀਪੇ ਦਾ ਧੰਨਵਾਦ ਆ ਭਾਈ, ਬਹੁਤ ਮੁੰਡਾ ਮਿਹਨਤ ਕਰ ਗਿਆ, ਧੁੱਪਾਂ ਦੇ ਵਿੱਚ ਲੱਗਿਆ ਰਿਹਾ, ਗਰਮੀ ਓ ਗਰਮੀ ਹੋਇਆ ਤਾਂ ਮੈਂ ਦੇਖਿਆ, ਤੁਸੀਂ ਸ਼ਾਇਦ ਉਹਦਾ ਬਲੌਗ ਦੇਖਿਆ ਹੋਵੇ, ਤੇ ਬਹੁਤ ਮੁੰਡੇ ਨੇ ਮਿਹਨਤ ਕੀਤੀ ਬਈ ਮੋਟਰ। ਕਹਿੰਦਾ ਬਾਈ ਕੋਈ ਚੱਕਰ ਹੀ ਨਹੀਂ ਹੁਣ, ਕਹਿੰਦਾ ਤੂੰ ਮੇਰਾ ਸਾਥ ਦੇਈਂ, ਮੈਂ ਦੇਖੀ ਕਹਿੰਦਾ ਕਿ ਮੈਂ ਕਿਹਾ ਯਾਰ ਸਾਥ ਆਪਾਂ ਸਭ ਦਾ ਹੀ ਦੇਈਦਾ, ਠੀਕ ਹੈ, ਕੋਈ ਗੱਲ ਨਹੀਂ। ਨਵਾਂ ਨਵਾਂ ਮੁੰਡਾ ਜਦੋਂ ਮਿਹਨਤ ਕਰਦਾ ਹੁੰਦਾ, ਥੋੜ੍ਹਾ ਬਹੁਤਾ ਸਾਥ ਮਿਲ ਜਾਵੇ। ਅਤੇ ਬਲੋਗਿੰਗ ਉਹਨੇ ਮੈਨੂੰ ਸ਼ੁਰੂ ਕਰ, ਤੁਹਾਨੂੰ ਪਤਾ ਹੁਣ ਮੇਰੇ ਪਿੰਡ ਦੇ ਵਿੱਚ ਬਹੁਤ ਬਲੋਗਰ ਹੈ, ਯੂਟਿਊਬਰ ਹੈ, ਅਤੇ ਚੰਗਾ ਤੁਸੀਂ ਸਾਰੋਂ ਸਾਰਿਆਂ ਨੂੰ ਪਿਆਰ ਸਤਿਕਾਰ ਦੇ ਰਹੇ, ਚੰਗਾ ਲੱਗਦਾ। ਅਤੇ ਮੈਨੂੰ ਕਹਿੰਦਾ ਬਾਈ ਤੇਰੇ, ਕਹਿੰਦਾ ਮੈਨੂੰ ਮੈਸੇਜ ਆਉਂਦੇ ਵੀ ਤੇਰੇ ਤਾਂ ਕਹਿੰਦਾ ਬਹੁਤ ਕੱਟੜ ਫੈਨ ਆ, ਕਹਿੰਦਾ ਬੰਦੇ, ਕਹਿੰਦਾ ਅਸੀਂ ਕਹਿੰਦਾ ਜਾਨਵਾਲ ਦੇ ਕੱਟੜ ਫੈਨ। ਔਰ ਬਸ ਸ਼ੁਕਰੀਆ ਵੀਰੇ, ਫੈਨ ਨਾ ਕਰੋ ਯਾਰ ਵੀਰੇ, ਤੁਹਾਡੇ ਵਰਗੇ ਭਰਾ ਏ, ਠੀਕ ਹੈ। ਅਤੇ ਅੱਜ ਵਾਲੀ ਵੀਡੀਓ 'ਚ ਮੈਂ ਗੱਲਾਂ ਇੱਕ ਦੋ ਕੀਤੀਆਂ ਹੋਈਆਂ, ਉਹ ਮੈਂ ਕੱਲ੍ਹ ਕਰੂੰਗਾ ਮੈਂ, ਹਾਂ ਇਹਦੇ 'ਚ ਨਹੀਂ ਕਰਨਾ, ਕੱਲ੍ਹ ਕਰਾਂਗੇ ਫਿਰ, ਉਹ ਇੱਕ ਅਲੱਗ ਬਲੌਗ ਬਣਾਊਂਗਾ। ਵੀ ਇੱਦਾਂ ਦੇ ਕਮੈਂਟ ਕਰ ਰਹੇ ਆ, ਕਹਿੰਦਾ ਕੋਠੀ ਦਾ YouTube ਦੇ ਸਿਰ 'ਤੇ ਪਾ ਲੈਣੀ। ਵੀਰੇ ਇਹ ਇੱਕ ਕੰਮ ਹੈ, ਇੱਕ ਰੱਬ ਨੇ ਮੈਨੂੰ ਕਲਾ ਬਖਸ਼ੀ ਹੈ, ਇੱਕ ਟੈਲੈਂਟ ਹੈ ਮੇਰੇ ਅੰਦਰ, ਵੀਡੀਓ ਬਣਾ ਕੇ ਪਾਉਣਾ, ਗੱਲਬਾਤ ਵਧੀਆ ਜਚਾਉਣੀ ਆਪਣੀ, ਠੀਕ ਹੈ। ਇਹ ਰੱਬ ਕਿਸੇ ਕਿਸੇ ਕੋਲ ਨੂੰ ਦਿੰਦਾ ਹੈ, ਨਹੀਂ ਬਹੁਤ ਦੁਨੀਆ ਤੁਰੀ ਫਿਰਦੀ ਹੈ। ਕਰਾਂਗੇ ਇਹਦੇ ਬਾਰੇ ਗੱਲਬਾਤ। ਹੁਣ ਤੱਕ ਤੁਸੀਂ ਆਪਾਂ ਨੇ ਬਾਲੀਵੁੱਡ ਨੂੰ, ਆ ਬੰਬੇ ਵਾਲਿਆਂ ਨੂੰ ਬਹੁਤ ਪੈਸੇ ਦੇ ਦਿੱਤੇ। ਜੇ ਤੁਹਾਡਾ ਕੋਈ ਭਰਾ ਅੱਗੇ ਨਿਕਲਦਾ ਨਾ, ਸਪੋਰਟ ਕਰੇ ਕਰੋ, ਠੀਕ ਹੈ, ਲੱਤਾਂ ਨਾ ਖਿੱਚੇ ਕਰੋ। ਚਲੋ ਇਹ ਗੱਲ ਕਰਾਂਗੇ ਇਹਦੇ ਬਾਰੇ ਵੀ, ਇੱਕ ਟੋਪਿਕ ਮੇਰਾ ਹੈਗਾ, ਇਹ ਸੋਚਿਆ ਇੱਕ ਇੱਕ ਅੱਧੇ ਦਿਨ 'ਚ ਬਣਾਵਾਂਗੇ ਆਪਾਂ। ਅਤੇ ਕਈ ਬੰਦੇ ਕਰਦੇ ਟੀਮ ਪੈ ਜਾਂਦੇ, ਫਿਰ ਮਾੜਾ ਮੋਟਾ ਰਿਪਲਾਈ ਜਿਹੜਾ ਦੇਣੀ ਪੈਂਦਾ। ਲਾਈਵ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ ਪਿਆਰ ਸਤਿਕਾਰ ਦੇਣ ਵਾਸਤੇ ਸਾਰਿਆਂ ਦਾ। ਓਕੇ ਜੀ।